SSP ਨਾਨਕ ਸਿੰਘ ਨੇ ਜਿਹੜੇ ਬਾਬੇ ਦਾ ਨਾਨਕ ਦਾ ਨਾਮ ਤਾਂ ਜ਼ਰੂਰ ਰੱਖਿਆ, ਪਰ ਕੰਮ ਉਹਦੇ ਬਾਬਰ ਵਾਲੇ। ਆਹ ਮੁੰਡਾ ਹੈ, ਠੀਕ ਹੈ, ਇਹਦੀ ਉਮਰ ਕੀ ਸੀ, ਇਹ 'ਚ ਕਿੰਨੀ ਦਹਿਸ਼ਤ ਪਾਤੀ ਪੁਲਿਸ ਨੇ। ਕਦੋਂ ਇਹ ਪੰਜਾਬ ਪੁਲਿਸ ਨੂੰ ਚੰਗਾ ਸਮਝੂਗਾ ਜ਼ਿੰਦਗੀ ਦੇ ਵਿੱਚ? ਬੰਦੇ ਮਾਫੀਆਂ ਮੰਗ ਰਹੇ ਨੇ, ਬੰਦੇ ਆਪਦਾ ਗੁਨਾਹ ਕਬੂਲ ਕਰ ਰਹੇ ਨੇ ਤੇ ਨਾਨਕ ਸਿੰਘ ਜੀ ਪਰਚਾ ਨਹੀਂ ਦਰਜ ਕਰ ਰਹੇ। ਉਹ ਪਰਿਵਾਰ ਦੀ ਦੇਣ ਕੀ ਹੈ ਸਾਡੇ ਦੇਸ਼ ਨੂੰ? ਆ ਨਾਨਕ ਸਿੰਘ ਦੇ ਪਰਿਵਾਰ ਦਾ ਸਾਨੂੰ ਪਤਾ ਨਹੀਂ, ਆ ਜਿਹੜੇ ਤਿੰਨ ਚਾਰ ਇੰਸਪੈਕਟਰ ਇਹਨਾਂ ਦੇ ਪਰਿਵਾਰ ਦਾ ਪਤਾ ਨਹੀਂ ਕੀ ਦੇਣ ਹੋਊ ਕਿ ਨਾ ਦੇਣ ਹੋਊ। ਉਹਦੇ ਪਰਿਵਾਰ ਦੀ ਕੀ ਦੇਣ ਹੈ? ਵਰਲਡ ਵਾਰ 1 ਲੜੀ ਉਹਨਾਂ ਨੇ, ਵਰਲਡ ਵਾਰ 2 ਉਹ ਪਰਿਵਾਰ ਨੇ ਲੜੀ, ਪਾਕਿਸਤਾਨ ਨਾਲ ਜੰਗ ਉਹ ਪਰਿਵਾਰ ਨੇ ਲੜੀ। ਉਹ ਪਰਿਵਾਰ ਦਾ ਤਾਂ ਇੰਨਾ ਯੋਗਦਾਨ ਹੈ ਤੇ ਇਹਨਾਂ ਦਾ ਕੀ ਯੋਗਦਾਨ ਹੈ? ਇਹਨਾਂ ਦਾ ਯੋਗਦਾਨ ਇਹ ਹੈ ਕਿ ਇੱਕ ਪੁੱਤ ਮਾਰ ਕੇ ਆਏ ਸੀ, ਦੂਜਾ ਮਾਰ ਦੇਣਾ ਸੀ। ਤੁਸੀਂ ਆਪ ਹੀ ਸਜ਼ਾ ਦੇਣ ਲੱਗ ਗਏ। ਅਸਲ 'ਚ ਇਹ ਪੰਜਾਬ ਪੁਲਿਸ ਚੰਬਲਾਈ ਹੋਈ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਖੁੱਲੀਆਂ ਛੋਟਾਂ ਦੇ ਰੱਖੀਆਂ, ਜਿਹਦੀ ਮਰਜ਼ੀ ਲੱਤ 'ਚ ਗੋਲੀ ਮਾਰੋ, ਜਿਹਦੀ ਮਰਜ਼ੀ ਹਿੱਕ 'ਚ ਗੋਲੀ ਮਾਰੋ, ਕੋਈ ਤੁਹਾਨੂੰ ਪੁੱਛਣ ਵਾਲਾ ਨਹੀਂ, ਕੋਈ ਤੁਹਾਨੂੰ ਗਿੱਛਣ ਵਾਲਾ ਨਹੀਂ। ਜਿਹੜੀ ਇਹ ਇੰਨੀ ਖੁੱਲੀ ਛੋਟ ਪੁਲਿਸ ਨੂੰ ਬੇਅੰਤ ਸਿੰਘ ਦੀ ਸਰਕਾਰ ਮੌਕੇ ਮਿਲੀ ਸੀ, ਤਾਂ ਉਹਦੇ ਸਿੱਟੇ ਪੰਜਾਬ ਅੱਜ ਵੀ ਭੁਗਤ ਰਿਹਾ। ਪੰਜਾਬ ਦੇ ਮੁੱਖ ਮੰਤਰੀ ਨਿੱਕੀ ਨਿੱਕੀ ਗੱਲ ਤੇ ਟਵੀਟ, ਟੀਚਰਾਂ ਦੇ ਟਵੀਟ ਕਰ ਦਿੰਦੇ ਆ। ਇੱਕ ਫੌਜ ਦੇ ਕਰਨਲ ਨੂੰ ਪੰਜਾਬ ਦੀ ਧਰਤੀ ਤੇ ਕੁੱਟਿਆ ਗਿਆ ਤੇ ਤੁਹਾਡੇ ਤੋਂ ਇੱਕ ਟਵੀਟ ਨਹੀਂ ਸਰਿਆ, ਤੁਹਾਡੇ ਤੋਂ ਇੱਕ ਪੋਸਟ ਨਹੀਂ ਸਰੀ ਕਿ ਬਣਦੇ ਦੋਸ਼ੀਆਂ ਤੇ ਬਣਦੀ ਕਾਰਵਾਈ ਕਰੋ ਤੇ ਜੇਲ੍ਹਾਂ 'ਚ ਧੱਕੋ। ਉੱਥੇ ਆਈਜੀ ਨੇ ਮਨਦੀਪ ਸਿੰਘ ਸਿੱਧੂ, ਬੜੇ ਸੋਸ਼ਲ ਮੀਡੀਆ ਸਟਾਰ ਨੇ, ਉਹ ਵੀ ਬੜਾ ਢੰਗ ਹੈ, ਕਦੇ ਕਿਸੇ ਕੁੜੀ ਨੂੰ ਬਾਤਾ ਜੀ ਕੁਰਸੀ ਤੇ, ਅੱਜ ਦੀ SSP ਹੈ, ਅੱਜ ਦੀ ਆਈਜੀ ਹੈ, ਬੜਾ ਚੌੜੇ ਹੋ ਹੋ ਫੋਟੋਆਂ ਕਰਵਾਉਂਦੇ ਆ। ਉਹ ਲੁਧਿਆਣਾ ਕਾਂਡ ਹੋਇਆ, ਪਟਿਆਲਾ ਕਾਂਡ ਹੋਇਆ, ਇੱਕ ਸ਼ਬਦ ਨਹੀਂ ਮੂੰਹ ਚੋਂ ਨਿਕਲਿਆ ਕਿ ਤੁਹਾਡੇ ਰੈਂਕ ਦੇ ਬਰਾਬਰ ਦੇ ਰੈਂਕ ਦਾ ਅਫਸਰ ਕੁੱਟਿਆ ਗਿਆ ਤੇ ਤੁਸੀਂ ਇੱਕ ਸ਼ਬਦ ਨਹੀਂ ਬੋਲਦੇ। 84 ਤੋਂ ਲੈ ਕੇ 95 ਤੱਕ ਤਰੱਕੀਆਂ ਕਿਵੇਂ ਲਈਆਂ? ਮਾਵਾਂ ਦੇ ਪੁੱਤ ਮਾਰ ਕੇ ਤਰੱਕੀਆਂ ਲਈਆਂ। ਇੱਕ ਸਿਪਾਹੀ ਇੱਕ DSP ਦੇ ਰੈਂਕ ਤੱਕ ਪਹੁੰਚ ਗਿਆ, SP ਦੇ ਰੈਂਕ ਤੱਕ ਪਹੁੰਚ ਗਿਆ। ਉਹ ਕਿਵੇਂ ਪਹੁੰਚਿਆ? ਕਿ ਜਿੰਨੇ ਵੱਧ ਬੰਦੇ ਪੰਜਾਬ ਦੇ ਪੁੱਤ ਮਾਰੋਗੇ, ਉਨੀਆਂ ਵੱਡੀਆਂ ਤਰੱਕੀਆਂ। ਇਹੀ ਤਰੱਕੀਆਂ ਤੇ ਹੁਣ ਪੰਜਾਬ ਦੀ ਇਹ ਪੁਲਿਸ ਲੱਗੀ ਹੋਈ ਹੈ। ਕਰਨਲ ਸਾਹਿਬ ਨੂੰ ਵੀ ਇਹ ਧਮਕੀ ਦਿੱਤੀ ਹੈ ਕਿ ਇੱਕ ਐਨਕਾਊਂਟਰ ਕਰਕੇ ਆਇਆ, ਦੂਜਾ ਤੇਰਾ। ਉਹਨਾਂ ਦੇ ਗੁੰਡੇ ਪਾਲੇ ਵੇ ਆ ਪੁਲਿਸ ਦੇ ਵਿੱਚ, ਉਹਨਾਂ ਦੇ ਗੁੰਡੇ ਪਾਲੇ ਵੇ ਆ ਜਿਹੜੇ ਇੰਸਪੈਕਟਰ, ਜਿਹੜੇ ਆ CI ਵਾਲੇ ਆ, ਗੁੰਡੇ ਹੁੰਦੇ ਆ ਪੁਲਿਸ ਦੇ। ਇਹਨਾਂ ਦਾ ਕੰਮ ਕੀ ਹੁੰਦਾ? ਚੱਕ ਲਿਓ ਫਲਾਨਾ, ਚੱਡੇ ਪਾੜ ਦਿਓ, ਮਾਰੋ ਫਲਾਣੇ ਦੀ ਲੱਤ 'ਚ ਗੋਲੀ, ਐਨਕਾਊਂਟਰ ਬਣਾ ਦਿਓ, ਮਾਰੋ ਫਲਾਣੇ ਦੀ ਹਿੱਕ 'ਚ ਗੋਲੀ, ਮਾਰ ਦਿਓ। ਇਹ ਮਾਵਾਂ ਦੇ ਪੁੱਤ ਮਾਰਨ ਨੂੰ, ਲੋਕਾਂ ਦੇ ਜਿਹੜੀਆਂ ਔਰਤਾਂ ਦੇ ਸੁਹਾਗ ਉਜਾੜਨ ਨੂੰ ਇਹ ਬੰਦੇ ਰੱਖੇ ਹੁੰਦੇ ਆ ਤੇ ਇਹਨਾਂ ਦੀ ਪਿੱਠ ਦੇ ਉੱਤੇ ਖੜਦੇ ਫਿਰ ਨਾਨਕ ਸਿੰਘ ਵਰਗੇ ਅਫਸਰ। ਅਸਲ 'ਚ ਪੰਜਾਬ ਪੁਲਿਸ ਦੇ ਮੂੰਹ ਨੂੰ ਖੂਨ ਲੱਗ ਚੁੱਕਿਆ ਆ। ਲਗਾਤਾਰ ਮੁਕਾਬਲੇ ਤੇ ਮੁਕਾਬਲੇ ਤੇ ਮੁਕਾਬਲੇ ਬਣਾਈ ਜਾ ਰਹੇ ਆ। ਸਵੇਰੇ ਉੱਠ ਖੜੋ ਇੱਕ ਮੁਕਾਬਲਾ, ਸਵੇਰੇ ਉੱਠ ਖੜੋ ਦੂਜਾ ਮੁਕਾਬਲਾ। ਇਹ ਜਿਹੜੇ ਲੋਕ ਤਾੜੀਆਂ ਮਾਰ ਕੇ ਖੁਸ਼ ਹੁੰਦੇ ਆ, ਜਿੱਦਾਂ ਅੱਗ ਇਹਨਾਂ ਦੇ ਘਰਾਂ 'ਚ ਆ ਗਈ, ਇਹਨਾਂ ਨੂੰ ਪਛਤਾਵਾ ਹੋਣਾ ਲੋਕਾਂ ਨੂੰ। ਚਲੋ ਤਾਂ ਕਰਨ ਲੈ ਰੌਲਾ ਪੈ ਰਿਹਾ ਸਭ ਕੁਝ, ਆਮ ਬੰਦਿਆਂ ਨੇ ਪੁਲਿਸ ਕੀ ਕਰਦੀ ਹੋਊਗੀ? ਆਮ ਬੰਦਿਆਂ ਦਾ ਕਿਸ ਤਰੀਕੇ ਦਾ ਵਤੀਰਾ ਹੋਊਗਾ? ਇਹ ਹੈ ਤਾਂ ਨਾਗਰਿਕਾਂ ਦੀ ਸੁਰੱਖਿਆ ਲਈ, ਆਮ ਨਾਗਰਿਕਾਂ ਦੀ ਸੁਰੱਖਿਆ ਕਰਦੇ ਆ। ਫਿਰ ਮੈਂ ਨਾਨਕ ਸਿੰਘ ਜੀ ਨੂੰ ਇਹ ਗੱਲ ਪੁੱਛਣੀ ਚਾਹਣਾ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਹਜੇ ਇਨਕੁਆਇਰੀ ਕਰਕੇ ਕੰਮ ਕਰਾਂਗੇ, ਜੇ ਕੋਈ ਬੰਦੇ ਇਸ ਘਟਨਾ ਦੇ ਵਿੱਚ ਤੁਹਾਡੇ ਹੈ ਨਹੀਂ, ਫਿਰ 12 ਬੰਦੇ ਸਸਪੈਂਡ ਕਿਉਂ ਕੀਤੇ? ਫਿਰ ਜਿਹੜੇ 12 ਬੰਦੇ ਸਸਪੈਂਡ ਕੀਤੇ, ਉਹਨਾਂ ਦੇ ਨਾਮ ਜਨਤਕ ਕਿਉਂ ਨਹੀਂ ਕੀਤੇ?
SSP ਨਾਨਕ ਸਿੰਘ ਗੋਂਗਲੂਆਂ ਤੋਂ ਮਿੱਟੀ ਝਾੜ ਗਏ। ਉਹਦੀ ਪਤਨੀ ਵੀ ਬਿਆਨ ਦੇ ਰਹੀ ਹੈ, ਉਹਦੀ ਪਤਨੀ ਬਿਆਨ ਰਿਟਰਨ 'ਚ ਵੀ ਦੇ ਕੇ ਆਈ ਹੈ, ਉਹਦਾ ਬੇਟਾ ਵੀ ਬੋਲ ਰਿਹਾ। ਉਹਨਾਂ ਦੇ ਬਿਆਨਾਂ ਤੇ ਪਰਚਾ ਨਹੀਂ ਦਰਜ ਕੀਤਾ, ਪਰਚਾ ਦਰਜ ਕੀਤਾ ਢਾਬੇ ਵਾਲੇ ਦੇ ਬਿਆਨਾਂ ਤੇ, ਉਹ ਵੀ ਇੱਕ ਅਜਿਹਾ ਪਰਚਾ ਜਿਹਦਾ ਕੋਈ ਤੁਕ ਹੀ ਨਹੀਂ ਬਣਦੀ। ਜਦੋਂ ਪੁਲਿਸ ਨੂੰ ਕੁਝ ਨਹੀਂ ਇੱਥੇ ਆਉਂਦਾ, ਫਿਰ ਬੰਦੇ ਦੇ ਕਰੈਕਟਰ ਤੇ ਚੱਲ ਪੈਂਦੀ। ਹੁਣ ਕੀ ਚੱਲੀ ਵੀ ਹੈ, ਇਹ ਜੀ ਦਾਰੂ ਪੀਤੀ ਵੀ ਸੀ, ਇਹ ਇੱਥੇ ਖੜ੍ਹ ਕੇ ਰੋਂਗ ਪਾਰਕਿੰਗ ਕੀਤੀ ਸੀ, ਇਹਨੇ ਆਹ ਸਭ ਕੁਝ ਕੀਤਾ ਸੀ। ਪਹਿਲੀ ਗੱਲ ਤਾਂ ਰਜਿੰਦਰਾ ਹਸਪਤਾਲ ਦੀ ਰਿਪੋਰਟ ਦੇ ਵਿੱਚ ਇਹ ਲਿਖਿਆ ਹੋਇਆ ਕਿ ਉਹ ਬੰਦੇ ਦੀ ਦਾਰੂ ਨਹੀਂ ਪੀਤੀ ਸੀ, ਉਹਨੇ ਅਲਕੋਹਲਿਕ ਨਹੀਂ ਲਈ ਹੋਈ ਸੀ।
ਪਟਿਆਲਾ ਵਿਖੇ ਭਾਰਤੀ ਫੌਜ ਦੇ ਕਰਨਲ ਪੁਸ਼ਪਿੰਦਰ ਬਾਠ ਅਤੇ ਉਹਨਾਂ ਦੇ ਪੁੱਤਰ ਦੀ ਜਿਹੜੀ ਕੁੱਟਮਾਰ ਕੀਤੀ ਗਈ ਹੈ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੇ ਵੱਲੋਂ, ਉਸ ਤੋਂ ਬਾਅਦ ਹਾਲੇ ਤੱਕ ਕੋਈ ਠੋਸ ਕਾਰਵਾਈ ਨਹੀਂ ਕੀਤੀ ਗਈ। FIR ਹੋਈ ਹੈ ਪਰ ਉਹਦੇ ਵਿੱਚ ਕਿਸੇ ਦਾ ਨਾਮ ਨਹੀਂ ਪਾਇਆ ਤੇ ਹੋਰ ਸਾਰਾ ਕੁਝ। ਹੁਣ ਤੱਕ ਕੀ ਕਾਰਵਾਈ ਹੋਈ ਹੈ ਜਾਂ ਕਾਰਵਾਈ ਚੰਗੀ ਤਰ੍ਹਾਂ ਕਿਉਂ ਨਹੀਂ ਹੋਈ, ਸਾਰੀ ਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਕਿਵੇਂ ਦੇਖਦੇ ਹੋ ਜਿਹੜੀ ਕੁੱਟਮਾਰ ਇੰਨੀ ਵੱਡੀ ਹੋਈ, ਇੰਨੀ ਵੀਡੀਓ ਵਾਇਰਲ ਹੋ ਗਈ, ਲਗਭਗ ਹਰ ਇੱਕ ਵਿਅਕਤੀ ਨੇ ਇਹ ਚੀਜ਼ ਨੂੰ ਆਪਣੇ ਸੋਸ਼ਲ ਮੀਡੀਆ ਉੱਤੇ ਪਾਇਆ ਕਿ ਆਹ ਘਟਨਾ ਹੋ ਗਈ ਹੈ, ਪਰ ਕਾਰਵਾਈ ਕਿਉਂ ਨਹੀਂ, ਕਾਰਵਾਈ ਕਿਉਂ ਨਹੀਂ ਐਡੀ ਵੱਡੀ?
ਬੜੀ ਸ਼ਰਮ ਦੀ ਗੱਲ ਹੈ, ਪੰਜਾਬ ਪੁਲਿਸ ਨੇ ਫੌਜ ਦੇ ਇੱਕ ਕਰਨਲ ਨੂੰ, ਪੰਜਾਬ ਪੁਲਿਸ ਦੇ ਵੀ ਇੱਕ NGO rank ਦੇ, ਮਤਲਬ ਜਿਹੜੇ ਕਿ ਇੰਸਪੈਕਟਰ ਜਾਂ ਸਬ ਇੰਸਪੈਕਟਰ ਜਾਂ ਉਦੋਂ ਹੇਠਲੇ ਰੈਂਕ ਦੇ ਜਿਹੜੇ ਮੁਲਾਜ਼ਮ ਹੈ, ਉਹਨਾਂ ਨੇ ਇੱਕ ਫੌਜ ਦਾ ਕਰਨਲ ਜਿਹੜਾ ਕਿ ਇੱਕ DIG ਦੇ ਰੈਂਕ ਦਾ ਅਫਸਰ ਹੈ, ਉਹਨੂੰ ਬੁਰੇ ਤਰੀਕੇ ਦੇ ਨਾਲ ਕੁੱਟਿਆ, ਪਰ SSP ਨਾਨਕ ਸਿੰਘ ਗੋਂਗਲੂਆਂ ਤੋਂ ਮਿੱਟੀ ਝਾੜ ਗਏ। ਉਹਨਾਂ ਨੇ ਕਾਰਵਾਈ ਕੀ? ਜਦੋਂ ਪਰਿਵਾਰ ਬਿਆਨ ਦੇ ਰਿਹਾ ਕਿ ਆਹ ਕੁਝ ਵਾਪਰਿਆ, ਮੁੰਡਾ ਚਸ਼ਮਦੀਦ ਗਵਾਹ ਹੈ ਜਿਹਦੇ ਨਾਲ ਹੋਇਆ, ਉਹ ਬਿਆਨ ਦੇ ਰਿਹਾ, ਉਹਨਾਂ ਦੇ ਬਿਆਨਾਂ ਤੇ ਪਰਚਾ ਨਹੀਂ ਕੱਟਿਆ, ਪਰਚਾ ਕੱਟਿਆ ਇੱਕ ਢਾਬੇ ਵਾਲੇ ਦੇ ਬਿਆਨਾਂ ਤੇ। ਹੁਣ ਇਹ ਦੱਸੋ, ਇੱਕ ਜਿਹੜਾ ਢਾਬੇ ਵਾਲਾ ਉਹ ਪੁਲਿਸ ਤੋਂ ਬਾਹਰ ਹੋ ਸਕਦਾ? ਉਹਨੇ ਰਾਤ ਨੂੰ ਵੀ ਢਾਬਾ ਖੋਲ੍ਹਣਾ, ਉਹਨੇ ਢਾਬਾ ਚਲਾਉਣਾ ਵੀ ਹੈ। ਪੁਲਿਸ ਦੇ ਮੂਹਰੇ ਕੋਈ ਵੀ ਲੋਕਲ ਬੰਦਾ, ਆਪਾਂ ਜਿਸ ਸ਼ਹਿਰ 'ਚ ਖੜ੍ਹੇ ਹਾਂ, ਇੱਥੇ ਕਿਹੜੇ ਬੰਦੇ ਤੋਂ ਕਿਹੜੀ ਗਵਾਹੀ ਪਵਾਉਣੀ ਹੈ, ਪੁਲਿਸ ਉਹਦੇ ਤੇ ਵੀ ਪਵਾ ਦੂਗੀ, ਕਿਉਂਕਿ ਉਹਨੇ ਕੰਮ ਕਰਨਾ। ਜੇ ਉਹ ਸ਼ਹਿਰ 'ਚ ਕੰਮ ਕਰਨਾ ਤਾਂ ਪੁਲਿਸ ਦੀ ਗੱਲ ਮੰਨਣੀ ਪਊਗੀ। ਉਹ ਢਾਬੇ ਵਾਲੇ ਦੇ ਬਿਆਨਾਂ ਤੇ ਪਰਚਾ ਦਿੱਤਾ, ਪਰਚਾ ਵੀ ਐਡਾ ਜਿਹੜਾ ਕਹਿ ਲਈਏ ਕਿ ਨੀਵੇਂ ਪੱਧਰ ਦਾ ਜਾਂ ਲੰਡੂ ਜਿਹਾ ਪਰਚਾ ਦਿੱਤਾ, ਜਿਹਦੇ 'ਚ ਦੋਸ਼ੀ ਸਾਰਾ ਕਰਨਲ ਨੂੰ ਠਹਿਰਾਇਆ ਗਿਆ ਕਿ ਉਹਦੀ ਸ਼ਰਾਬ ਪੀਤੀ ਸੀ, ਉਹਦੀ ਇਹ ਹੈ, ਉਹ ਸਾਰਾ ਕੁਝ ਕਰਕੇ ਪਰਚਾ ਉਹਦੇ ਤੇ। ਪਰਿਵਾਰ, ਉਹਦੀ ਪਤਨੀ ਵੀ ਬਿਆਨ ਦੇ ਰਹੀ ਹੈ, ਉਹਦੀ ਪਤਨੀ ਬਿਆਨ ਰਿਟਰਨ 'ਚ ਵੀ ਦੇ ਕੇ ਆਈ ਹੈ, ਉਹਦਾ ਬੇਟਾ ਵੀ ਬੋਲ ਰਿਹਾ। ਉਹਨਾਂ ਦੇ ਬਿਆਨਾਂ ਤੇ ਪਰਚਾ ਨਹੀਂ ਦਰਜ ਕੀਤਾ, ਪਰਚਾ ਦਰਜ ਕੀਤਾ ਢਾਬੇ ਵਾਲੇ ਦੇ ਬਿਆਨਾਂ ਤੇ, ਉਹ ਵੀ ਇੱਕ ਅਜਿਹਾ ਪਰਚਾ ਜਿਹਦਾ ਕੋਈ ਤੁਕ ਹੀ ਨਹੀਂ ਬਣਦੀ। ਫਿਰ ਮੈਂ ਨਾਨਕ ਸਿੰਘ ਜੀ ਨੂੰ ਇਹ ਗੱਲ ਪੁੱਛਣੀ ਚਾਹੁੰਦਾ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਹਜੇ ਇਨਕੁਆਇਰੀ ਕਰਕੇ ਕੰਮ ਕਰਾਂਗੇ, ਜੇ ਕੋਈ ਬੰਦੇ ਇਸ ਘਟਨਾ ਦੇ ਵਿੱਚ ਤੁਹਾਡੇ ਹੈ ਨਹੀਂ, ਫਿਰ 12 ਬੰਦੇ ਸਸਪੈਂਡ ਕਿਉਂ ਕੀਤੇ? ਫਿਰ ਜਿਹੜੇ 12 ਬੰਦੇ ਸਸਪੈਂਡ ਕੀਤੇ ਉਹਨਾਂ ਦੇ ਨਾਮ ਜਨਤਕ ਕਿਉਂ ਨਹੀਂ ਕੀਤੇ? ਇਹ ਹੈਰਾਨੀ ਦੀ ਗੱਲ ਹੈ ਕਿ ਪੁਲਿਸ ਜਿਵੇਂ ਅਕਸਰ ਹੀ ਆਪਣਿਆਂ ਨੂੰ ਬਚਾਉਣ ਦੇ ਲਈ ਬੜਾ ਕੁਝ ਕਰ ਜਾਂਦੀ ਹੈ। ਪੁਲਿਸ ਦੂਜੇ ਤੇ ਜਿਹੜੀਆਂ ਹਮਲਾ ਕਰਨ ਲੱਗੀ ਨਹੀਂ ਸੋਚਦੀ, ਪਰ ਜਦੋਂ ਆਪਦੇ ਤੇ ਕੋਈ ਗੱਲਬਾਤ ਹੁੰਦੀ ਹੈ ਫਿਰ ਪੁਲਿਸ ਨੂੰ ਇੰਨਾ ਸਾਰੇ ਪਾਸਿਓਂ ਆਪਦੇ ਬਚਾਅ ਕਰਨ ਤੇ ਲੱਗ ਜਾਂਦੀ ਹੈ। ਹੁਣ ਇੱਕ ਹੋਰ ਗੱਲ, ਉਹਦੇ ਪਰਿਵਾਰ ਨੂੰ ਅਸੀਂ ਮਿਲ ਕੇ ਆਏ ਹਾਂ, ਗੱਲਬਾਤ ਕੀਤੀ ਹੈ, ਉਹਨਾਂ ਦੀ ਇੰਟਰਵਿਊ ਵੀ ਜਿਹੜੀ ਆ ਉਹ ਕੀਤੀ ਹੈ, ਤਾਂ ਪਰਿਵਾਰ ਕਹਿ ਰਿਹਾ ਕਿ ਇਸ ਤਰੀਕੇ ਦਾ ਰਵੱਈਆ ਜਿਵੇਂ ਹੁਣ ਪੁਲਿਸ ਇਹ ਸ਼ੋਅ ਕਰ ਰਹੀ ਹੈ, ਪੁਲਿਸ ਅਕਸਰ ਹੀ ਬੰਦੇ ਦੇ ਕਰੈਕਟਰ ਨੂੰ ਪੈ ਜਾਂਦੀ ਹੁੰਦੀ ਹੈ। ਆਪਾਂ ਵੀ ਦੇਖਿਆ ਕਈ ਮਾਮਲਿਆਂ 'ਚ ਜਦੋਂ ਪੁਲਿਸ ਨੂੰ ਕੁਝ ਨਹੀਂ ਇੱਥੇ ਆਉਂਦਾ, ਫਿਰ ਬੰਦੇ ਦੇ ਕਰੈਕਟਰ ਤੇ ਚੱਲ ਪੈਂਦੀ। ਹੁਣ ਕੀ ਚੱਲੀ ਵੀ ਹੈ, ਇਹ ਜੀ ਦਾਰੂ ਪੀਤੀ ਵੀ ਸੀ, ਇਹ ਇੱਥੇ ਖੜ੍ਹ ਕੇ ਰੋਂਗ ਪਾਰਕਿੰਗ ਕੀਤੀ ਸੀ, ਇਹਨੇ ਆਹ ਸਭ ਕੁਝ ਕੀਤਾ ਸੀ।
ਪਹਿਲੀ ਗੱਲ ਤਾਂ ਰਜਿੰਦਰਾ ਹਸਪਤਾਲ ਦੀ ਰਿਪੋਰਟ ਦੇ ਵਿੱਚ ਇਹ ਲਿਖਿਆ ਹੋਇਆ ਕਿ ਉਹ ਬੰਦੇ ਦੀ ਦਾਰੂ ਨਹੀਂ ਪੀਤੀ ਸੀ, ਉਹਨੇ ਅਲਕੋਹਲਿਕ ਨਹੀਂ ਲਈ ਹੋਈ ਸੀ। ਪਰ ਫਿਰ ਵੀ ਚਲੋ ਤੁਹਾਡੀ ਮੰਨ ਲਈਏ, ਇੱਕ ਬੰਦਾ ਮੰਨ ਲਓ ਉਹਨੇ ਰੋਂਗ ਪਾਰਕਿੰਗ ਕੀਤੀ ਸੀ, ਉਹਨੇ ਪੁਲਿਸ ਦੇ ਮਾਰਿਆ, ਜਿਹੜੀ ਵੀ ਉਹਦੀ ਗਲਤੀ ਹੈ ਉਹਦੀ ਸਜ਼ਾ ਆ ਕੁੱਟਣਾ। ਇਹ ਕਿਹਨੇ ਅਧਿਕਾਰ ਦਿੱਤਾ ਪੰਜਾਬ ਪੁਲਿਸ ਨੂੰ ਕਿ ਤੁਸੀਂ ਇੱਕ ਸੜਕ ਤੇ ਖੜੇ ਬੰਦੇ ਨੂੰ, ਜੇ ਉਹਦਾ ਕੋਈ ਕਾਨੂੰਨ, ਉਹ ਕੋਈ ਗੈਰ ਕਾਨੂੰਨੀ ਕੰਮ ਕਰ ਰਿਹਾ, ਉਹ ਦਾਰੂ ਪੀ ਰਿਹਾ, ਉਹ ਗਲਤ ਪਾਰਕਿੰਗ ਹੈ, ਉਹਦੇ ਲਈ ਚਲਾਨ ਹੈ, ਉਹਦੇ ਲਈ ਪਰਚਾ ਹੈ, ਤੁਸੀਂ ਪਰਚਾ ਦਰਜ ਕਰੋ, ਅਰੈਸਟ ਕਰੋ, ਥਾਣੇ ਲੈ ਜਾਓ। ਤੁਸੀਂ ਆਪ ਹੀ ਸਜ਼ਾ ਦੇਣ ਲੱਗ ਗਏ। ਅਸਲ 'ਚ ਇਹ ਪੰਜਾਬ ਪੁਲਿਸ ਚੰਬਲਾਈ ਹੋਈ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਖੁੱਲੀਆਂ ਛੋਟਾਂ ਦੇ ਰੱਖੀਆਂ, ਜਿਹਦੀ ਮਰਜ਼ੀ ਲੱਤ 'ਚ ਗੋਲੀ ਮਾਰੋ, ਜਿਹਦੀ ਮਰਜ਼ੀ ਹਿੱਕ 'ਚ ਗੋਲੀ ਮਾਰੋ, ਕੋਈ ਤੁਹਾਨੂੰ ਪੁੱਛਣ ਵਾਲਾ ਨਹੀਂ, ਕੋਈ ਤੁਹਾਨੂੰ ਗਿੱਛਣ ਵਾਲਾ ਨਹੀਂ। ਜਿਹੜੀ ਇਹ ਇੰਨੀ ਖੁੱਲੀ ਛੋਟ ਪੁਲਿਸ ਨੂੰ ਬੇਅੰਤ ਸਿੰਘ ਦੀ ਸਰਕਾਰ ਮੌਕੇ ਮਿਲੀ ਸੀ, ਤਾਂ ਉਹਦੇ ਸਿੱਟੇ ਪੰਜਾਬ ਅੱਜ ਵੀ ਭੁਗਤ ਰਿਹਾ। ਅੱਜ ਵੀ ਖਾਲੜੇ ਵਰਗਿਆਂ ਦੀਆਂ ਰਿਪੋਰਟਾਂ ਜਨਤਕ ਨਹੀਂ ਹੋਣ ਦਿੱਤੀਆਂ ਜਾ ਰਹੀਆਂ। ਇਹ ਸਭ ਕੁਝ ਉਹੀ ਸੀ। ਇਹ ਜਿਹੜੀ ਪੁਲਿਸ ਨੂੰ ਖੁੱਲ੍ਹ ਦਿੱਤੀ ਹੈ, ਜਦੋਂ ਪਤਾ ਹੈ ਕਿਸੇ ਬੰਦੇ ਨੂੰ ਖੁੱਲ੍ਹ ਦੇਤੀ, ਉਹ ਫਿਰ ਉਹ ਵੇਂਹਦਾ ਨਹੀਂ ਹੁੰਦਾ ਵੀ ਅੱਗੇ ਕੌਣ ਹੈ। ਉਸੇ ਤਰੀਕੇ ਦੇ ਨਾਲ ਉਹਨਾਂ ਨੇ ਇੱਕ ਐਨਕਾਊਂਟਰ ਕਰਕੇ ਆਏ ਤੇ ਉਹਨਾਂ ਨੇ ਕਰਨਲ ਸਾਹਿਬ ਨੂੰ ਵੀ ਇਹ ਧਮਕੀ ਦਿੱਤੀ ਹੈ ਕਿ ਇੱਕ ਐਨਕਾਊਂਟਰ ਕਰਕੇ ਆਏ ਆ, ਦੂਜਾ ਤੇਰਾ, ਠੀਕ ਹੈ। ਜਦੋਂ ਉਹਨਾਂ ਨੇ ਕਿਹਾ ਕਿ ਮੇਰਾ I card ਤੇ ਮੋਬਾਈਲ ਦੇ ਜੋ, ਉਹ ਕਹਿੰਦੇ ਜੇ ਬਚ ਗਿਆ ਤਾਂ ਲੈ ਲਈ, ਨਹੀਂ ਸਵੇਰ ਤੱਕ ਬਚਦਾ ਤਾਂ ਤੂੰ ਹੈ ਨਹੀਂ। ਇਹ ਗੱਲਾਂ ਇੱਕ ਇੰਸਪੈਕਟਰ, ਸਬ ਇੰਸਪੈਕਟਰ ਰੈਂਕ ਦੇ ਅਫਸਰ ਇੱਕ ਕਰਨਲ ਨੂੰ ਕਹਿ ਰਹੇ ਆ, ਤੇ ਜਿਹੜੇ ਸਾਡੇ ਨਾਨਕ ਸਿੰਘ ਜੀ ਹੈ ਉਹ ਪਤਾ ਨਹੀਂ ਕਿੱਥੇ ਸੁੱਤੇ ਪਏ ਆ। ਨਾਨਕ ਸਿੰਘ ਦੇ ਜਿਹੜੇ ਚਰਚੇ ਹੈ ਉਹ ਫਰੀਦਕੋਟ ਦੇ ਲੋਕਾਂ ਨੂੰ ਵੀ ਪਤਾ, ਉਹ ਬਠਿੰਡੇ ਦੇ ਲੋਕਾਂ ਨੂੰ ਵੀ ਪਤਾ, ਉਹ ਮਾਨਸਾ ਦੇ ਲੋਕਾਂ ਨੂੰ ਵੀ ਪਤਾ ਤੇ ਉਹ ਪਟਿਆਲੇ ਦੇ ਲੋਕਾਂ ਨੂੰ ਵੀ ਪਤਾ ਕਿ ਕਿਸ ਪੱਧਰ ਦੇ ਉਹ ਅਫਸਰ ਨੇ, ਠੀਕ ਹੈ। ਉਹ ਅਕਸਰ ਹੀ ਇਹੋ ਜਿਹੇ ਜਿਹੜੇ ਉਹਨਾਂ ਦੇ ਗੁੰਡੇ ਪਾਲੇ ਵੇ ਆ ਪੁਲਿਸ ਦੇ ਵਿੱਚ, ਉਹਨਾਂ ਦੇ ਗੁੰਡੇ ਪਾਲੇ ਵੇ ਆ ਜਿਹੜੇ ਇੰਸਪੈਕਟਰ ਜਿਹੜੇ ਆ ਸੀਆਈ ਵਾਲੇ ਆ, ਗੁੰਡੇ ਹੁੰਦੇ ਆ ਪੁਲਿਸ ਦੇ। ਇਹਨਾਂ ਦਾ ਕੰਮ ਕੀ ਹੁੰਦਾ? ਚੱਕ ਲਿਓ ਫਲਾਨਾ, ਚੱਡੇ ਪਾੜ ਦਿਓ, ਮਾਰੋ ਫਲਾਣੇ ਦੀ ਲੱਤ 'ਚ ਗੋਲੀ, ਐਨਕਾਊਂਟਰ ਬਣਾ ਦਿਓ, ਮਾਰੋ ਫਲਾਣੇ ਦੀ ਹਿੱਕ 'ਚ ਗੋਲੀ ਮਾਰ ਦਿਓ। ਇਹ ਮਾਵਾਂ ਦੇ ਪੁੱਤ ਮਾਰਨ ਨੂੰ, ਇਹ ਲੋਕਾਂ ਦੇ ਜਿਹੜੀਆਂ ਔਰਤਾਂ ਦੇ ਸੁਹਾਗ ਉਜਾੜਨ ਨੂੰ ਇਹ ਬੰਦੇ ਰੱਖੇ ਹੁੰਦੇ ਆ ਤੇ ਇਹਨਾਂ ਦੀ ਪਿੱਠ ਦੇ ਉੱਤੇ ਖੜਦੇ ਫਿਰ ਨਾਨਕ ਸਿੰਘ ਵਰਗੇ ਅਫਸਰ। ਮੈਂ ਇੱਕ ਹੋਰ ਪੁੱਛਣਾ ਚਾਹਣਾ, ਉੱਥੇ ਆਈਜੀ ਨੇ ਮਨਦੀਪ ਸਿੰਘ ਸਿੱਧੂ, ਬੜੇ ਸੋਸ਼ਲ ਮੀਡੀਆ ਸਟਾਰ ਨੇ, ਉਹ ਵੀ ਬੜਾ ਢੰਗ ਹੈ, ਕਦੇ ਕਿਸੇ ਕੁੜੀ ਨੂੰ ਬਹਾਤਾ ਜੀ ਕੁਰਸੀ ਤੇ, ਅੱਜ ਦੀ SSP ਹੈ, ਅੱਜ ਦੀ ਆਈਜੀ ਹੈ, ਕਦੇ ਕਹਤਾ ਜੀ ਸਾਈਕਲ ਤੇ ਰੈਲੀ ਨਸ਼ਿਆਂ ਵਿਰੁੱਧ, ਉੱਥੇ ਕਹਿੰਦੇ ਜੀ ਭਗਵੰਤ ਮਾਨ ਦੀ ਜੈ। ਮੈਂ ਹੈਰਾਨ, ਉਹ ਵੀ ਕੁਸਕੇ ਨਹੀਂ, ਬੜਾ ਚੌੜੇ ਹੋ ਹੋ ਫੋਟੋਆਂ ਕਰਵਾਉਂਦੇ ਆ। ਉਹ ਲੁਧਿਆਣਾ ਕਾਂਡ ਹੋਇਆ, ਪਟਿਆਲਾ ਕਾਂਡ ਹੋਇਆ, ਇੱਕ ਸ਼ਬਦ ਨਹੀਂ ਮੂੰਹ ਚੋਂ ਨਿਕਲਿਆ ਕਿ ਤੁਹਾਡੇ ਰੈਂਕ ਦੇ ਬਰਾਬਰ ਦੇ ਰੈਂਕ ਦਾ ਅਫਸਰ ਕੁੱਟਿਆ ਗਿਆ ਤੇ ਤੁਸੀਂ ਇੱਕ ਸ਼ਬਦ ਨਹੀਂ ਬੋਲਦੇ। ਪੰਜਾਬ ਦੇ ਮੁੱਖ ਮੰਤਰੀ ਤੇ ਆ ਜਾਓ, ਪੰਜਾਬ ਦੇ ਮੁੱਖ ਮੰਤਰੀ ਨਿੱਕੀ ਨਿੱਕੀ ਗੱਲ ਤੇ ਟਵੀਟ, ਟੀਚਰਾਂ ਦੇ ਟਵੀਟ ਕਰ ਦਿੰਦੇ ਆ। ਇੱਕ ਫੌਜ ਦੇ ਕਰਨਲ ਨੂੰ ਪੰਜਾਬ ਦੀ ਧਰਤੀ ਤੇ ਕੁੱਟਿਆ ਗਿਆ ਤੇ ਤੁਹਾਡੇ ਤੋਂ ਇੱਕ ਟਵੀਟ ਨਹੀਂ ਸਰਿਆ, ਤੁਹਾਡੇ ਤੋਂ ਇੱਕ ਪੋਸਟ ਨਹੀਂ ਸਰੀ ਕਿ ਬਣਦੇ ਦੋਸ਼ੀਆਂ ਤੇ ਬਣਦੀ ਕਾਰਵਾਈ ਕਰੋ ਤੇ ਜੇਲ੍ਹਾਂ 'ਚ ਧੱਕੋ। ਤੁਸੀਂ ਉਹਨਾਂ ਨੂੰ ਕੀ ਕੀਤਾ? ਸਸਪੈਂਡ, ਠੀਕ ਹੈ। ਤੁਸੀਂ ਉਹਨਾਂ ਦੇ ਪਰਚੇ 'ਚ ਨਾਮ ਨਹੀਂ ਸ਼ਾਮਲ ਕੀਤਾ, ਉਹਨਾਂ ਦਾ ਪਰਚੇ 'ਚ ਨਾਮ ਸ਼ਾਮਲ ਕਰੋ। ਜਦੋਂ ਵੀ ਇੱਕ ਕਾਨੂੰਨ ਹੈ ਕਿ ਕੋਈ ਕਹਿ ਰਿਹਾ ਕਿ ਮੇਰੇ ਨਾਲ ਆਹ ਘਟਨਾ ਆਹ ਬੰਦਿਆਂ ਨੇ ਕੀਤੀ ਹੈ, ਇਹਨਾਂ ਦੇ ਉੱਤੇ ਪਰਚਾ ਦਰਜ ਕਰੋ, ਇਹ ਕਰਨਾ ਪੈਂਦਾ ਹੈ। ਫਸਟ ਇਨਫੋਰਮੇਸ਼ਨ ਰਿਪੋਰਟ ਇਹੀ ਹੁੰਦੀ ਹੈ ਕਿ ਪਹਿਲੀ ਜਾਣਕਾਰੀ ਦੇ ਵਿੱਚ ਆਹ ਕੰਮ ਕਰ ਦਿੱਤਾ, ਬੰਦੇ ਨਾਮ ਲੈ ਰਹੇ ਆ, ਬੰਦੇ ਫੋਟੋਆਂ ਜਾਰੀ ਕਰ ਰਹੇ ਆ, ਸਾਰਾ ਪਰਿਵਾਰ ਰੋ ਰਿਹਾ ਤੇ ਇਹ ਹਾਲੇ ਤੱਕ ਪਰਚਾ ਨਹੀਂ ਦਰਜ ਕੀਤਾ। ਇਹ ਸਭ ਦੇ ਪਿੱਛੇ ਜਿਹੜੀ ਸ਼ਹਿ ਹੈ ਉਹ SSP ਨਾਨਕ ਸਿੰਘ ਦੀ ਹੈ। SSP ਨਾਨਕ ਸਿੰਘ ਨੇ ਜਿਹੜੇ ਬਾਬੇ ਦਾ ਨਾਨਕ ਦਾ ਨਾਮ ਤਾਂ ਜ਼ਰੂਰ ਰੱਖਿਆ, ਪਰ ਕੰਮ ਉਹਦੇ ਬਾਬਰ ਵਾਲੇ ਆ। ਇਹ ਬਾਬਰ ਦੇ ਕੰਮ ਹੁੰਦੇ ਆ ਕਿ ਇੱਕ ਬੰਦਾ ਬੁਰੇ ਤਰੀਕੇ ਨਾਲ ਕੁੱਟਿਆ ਗਿਆ, ਚਲੋ ਉਹ ਤਾਂ ਕਰਨਲ ਹੈ, ਰੌਲਾ ਪੈ ਰਿਹਾ, ਸਭ ਕੁਝ ਹੈ। ਆਮ ਬੰਦਿਆਂ ਨੇ ਪੁਲਿਸ ਕੀ ਕਰਦੀ ਹੋਊਗੀ? ਆਮ ਬੰਦਿਆਂ ਦਾ ਕਿਸ ਤਰੀਕੇ ਦਾ ਵਤੀਰਾ ਹੋਊਗਾ? ਇਹ ਹੈ ਤਾਂ ਨਾਗਰਿਕਾਂ ਦੀ ਸੁਰੱਖਿਆ ਲਈ, ਆਮ ਨਾਗਰਿਕਾਂ ਦੀ ਸੁਰੱਖਿਆ ਕਰਦੇ ਆ। ਸ਼ਰਾਬ ਪੀਤੀ ਹੁੰਦੀ ਹੈ, ਮੂੰਹ 'ਚ ਗਾਲ ਹੁੰਦੀ ਹੈ ਇਹਨਾਂ ਦੇ, ਗੁੰਡਾਗਰਦੀ ਇਹਨਾਂ ਸਿਰ ਤੇ ਚੜ੍ਹੀ ਹੁੰਦੀ ਹੈ, ਕਿਉਂਕਿ ਇੱਕ ਐਨਕਾਊਂਟਰ ਕਰਕੇ 10-12 ਲੱਖ ਰੁਪਇਆ ਸਰਕਾਰ ਨੇ ਇਹਨਾਂ ਨੂੰ ਦਿੱਤਾ, ਤਰੱਕੀਆਂ ਦੇ ਦੇਣੀਆਂ ਸੀਗੀਆਂ। ਉਹ ਇਹਨਾਂ ਦੇ ਸਰੂਰ, ਜਦੋਂ ਬੰਦੇ ਨੂੰ ਪਤਾ ਹੋਵੇ ਕਿ ਬੰਦੇ ਮਾਰ ਕੇ ਪੈਸੇ ਬਣਦੇ ਆ, ਬੰਦੇ ਮਾਰ ਕੇ ਚੜ੍ਹਾਈ ਹੁੰਦੀ ਹੈ, ਫਿਰ ਇਹ ਐਂ ਹੀ ਕਰਦੇ ਹੁੰਦੇ ਆ। ਤੁਸੀਂ ਜਾਓ ਜਦੋਂ ਕਿਸੇ ਵੀ ਪੁਰਾਣੇ ਪੱਤਰਕਾਰ ਨੂੰ, ਕਿਸੇ ਵੀ ਪੁਰਾਣੇ ਬੰਦਿਆਂ ਨੂੰ ਜਿਨ੍ਹਾਂ ਨੇ ਦੌਰ ਹੰਢਾਇਆ, 84 ਤੋਂ ਲੈ ਕੇ 95 ਤੱਕ ਤਰੱਕੀਆਂ ਕਿਵੇਂ ਲਈਆਂ? ਮਾਵਾਂ ਦੇ ਪੁੱਤ ਮਾਰ ਕੇ ਤਰੱਕੀਆਂ ਲਈਆਂ। ਇੱਕ ਸਿਪਾਹੀ ਇੱਕ DSP ਦੇ ਰੈਂਕ ਤੱਕ ਪਹੁੰਚ ਗਿਆ, SP ਦੇ ਰੈਂਕ ਤੱਕ ਪਹੁੰਚ ਗਿਆ। ਉਹ ਕਿਵੇਂ ਪਹੁੰਚਿਆ? ਕਿ ਜਿੰਨੇ ਵੱਧ ਬੰਦੇ ਪੰਜਾਬ ਦੇ ਪੁੱਤ ਮਾਰੋਗੇ, ਉਨੀਆਂ ਵੱਡੀਆਂ ਤਰੱਕੀਆਂ। ਇਹੀ ਤਰੱਕੀਆਂ ਤੇ ਹੁਣ ਪੰਜਾਬ ਦੀ ਇਹ ਪੁਲਿਸ ਲੱਗੀ ਹੋਈ ਹੈ। ਮੈਂ ਕਿੱਡੀ ਵੱਡੀ ਘਟਨਾ ਹੋ ਗਈ, ਕਿੱਡੀ ਸ਼ਰਮਨਾਕ ਘਟਨਾ ਹੈ। ਜਿਹੜੀ ਫੌਜ ਨੂੰ ਸਾਡਾ ਪੰਜਾਬ, ਸਾਡਾ ਦੇਸ਼ ਇੰਨਾ ਸਤਿਕਾਰ ਦਿੰਦਾ ਹੈ, ਠੀਕ ਹੈ, ਪੁਲਿਸ ਦੀ ਤਾਂ ਕੋਈ ਇੱਜ਼ਤ ਨਹੀਂ ਹੈ। ਜੇ ਪੁਲਿਸ ਕਹੇ ਕਿ ਸਾਡੀ ਕੋਈ ਇੱਜ਼ਤ, ਪੰਜਾਬ ਪੁਲਿਸ ਦੇ DGP ਦੀ ਤੇ ਜੇ ਕਹਿਣਾ ਹੋਵੇ ਫੌਜ ਦੇ ਕਰਨਲ ਦੀ ਬਰਾਬਰ ਦੀ ਇੱਜ਼ਤ ਹੈ, ਉਹਦੀ ਘੱਟ ਹੋਊਗੀ DGP ਦੀ, ਫੌਜ ਦੇ ਕਰਨਲ ਦੀ ਜ਼ਿਆਦਾ ਇੱਜ਼ਤ ਹੈ, ਕਿਉਂਕਿ ਫੌਜ ਦੇ ਕਰਨਲ ਤੇ ਲੋਕਾਂ ਨੂੰ ਮਾਣ ਹੈ ਕਿ ਉਹ ਦੇਸ਼ ਦੇ ਰਖਵਾਲੇ ਨੇ। ਉਹ ਸਾਡੀ ਬਾਹਰਲੀਆਂ ਜਿਹੜੇ ਅੱਜ ਉਹ ਬਾਰਡਰਾਂ ਤੇ ਨਾ ਖੜਨ ਤੇ ਅੱਜ ਇਹ ਦੇਸ਼ ਪਤਾ ਨਹੀਂ ਕਿਹੜੇ ਦੇਸ਼ ਦਾ ਹਿੱਸਾ ਹੋਵੇ। ਸੋ ਉਹ ਸਾਰਾ ਕੁਝ ਕਰਦੇ ਨੇ, ਇਹ ਕੱਖ ਵੀ ਨਹੀਂ ਕਰਦੇ। ਹੁਣ ਮੈਂ ਫੋਟੋਆਂ ਥੋੜ੍ਹੀਆਂ ਦਿਖਾਉਣੀਆਂ ਚਾਹੁੰਦਾ। ਆਹ ਕੁਝ ਵਾਪਰਿਆ ਉਹ ਪਰਿਵਾਰ ਦੇ ਨਾਲ। ਆਹ ਦੇਖੋ, ਆਹ ਮੁੰਡਾ ਹੈ, ਠੀਕ ਹੈ, ਇਹਦੀ ਉਮਰ ਕੀ ਸੀ, ਇਹ 'ਚ ਕਿੰਨੀ ਦਹਿਸ਼ਤ ਪਾਤੀ ਪੁਲਿਸ ਨੇ। ਕਦੋਂ ਇਹ ਪੰਜਾਬ ਪੁਲਿਸ ਨੂੰ ਚੰਗਾ ਸਮਝੂਗਾ ਜ਼ਿੰਦਗੀ ਦੇ ਵਿੱਚ? ਇਹਦਾ ਭਵਿੱਖ ਜੇ ਇਹਦੇ ਕਿਤੇ ਡਾਂਗ ਕਿਤੇ ਹੋਰ ਜਗ੍ਹਾ ਵੱਜ ਜਾਂਦੀ, ਇਹ ਤਾਂ ਮਾਰਤਾ ਸੀ, ਇਹਦਾ ਬੱਚੇ ਦਾ ਭਵਿੱਖ ਸਾਰਾ ਖਾ ਗਈ ਸੀ ਪੁਲਿਸ। ਆਹ ਦੇਖੋ, ਮਤਲਬ ਪਰਿਵਾਰ। ਫਿਰ ਉਸ ਤੋਂ ਬਾਅਦ ਆਹ ਦੇਖੋ, ਆਹ ਬਾਂਹ ਤੋੜੀ। ਉਸ ਤੋਂ ਬਾਅਦ ਦੀ ਮੈਂ ਤੁਹਾਨੂੰ ਦੱਸਦਾ ਕਿ ਪਰਿਵਾਰ ਦੇ ਵਿੱਚ ਇੰਨਾ ਦਹਿਸ਼ਤ ਦਾ ਮਾਹੌਲ ਹੈ। ਪੁਲਿਸ ਨਾਨਕ ਸਿੰਘ ਇਹ ਕਹਿ ਰਹੇ ਆ ਕਿ ਜੀ ਬੰਦੇ ਆਇਡੈਂਟੀਫਾਈ ਕਰਨੇ ਆ, ਪਰਿਵਾਰ ਕਹਿੰਦਾ ਆਹ ਬੰਦੇ ਆ। ਉਹ ਬੰਦੇ ਮੈਡਮ ਕਰ ਜਿਹੜੀ ਵਾਈਫ ਨੇ ਕਰਨਲ ਸਾਹਿਬ ਦੀ, ਉਹਨਾਂ ਤੋਂ ਵੀਡੀਓ ਕਾਲ ਤੇ ਮਾਫੀਆਂ ਮੰਗ ਰਹੇ ਨੇ। ਬੰਦੇ ਮਾਫੀਆਂ ਮੰਗ ਰਹੇ ਨੇ, ਬੰਦੇ ਆਪਦਾ ਗੁਨਾਹ ਕਬੂਲ ਕਰ ਰਹੇ ਨੇ ਤੇ ਨਾਨਕ ਸਿੰਘ ਜੀ ਪਰਚਾ ਨਹੀਂ ਦਰਜ ਕਰ ਰਹੇ। ਨਾਨਕ ਸਿੰਘ ਜੀ ਨੂੰ ਇਹ ਅਪੀਲ ਹੈ ਕਿ ਤੁਸੀਂ ਜੇ ਨਾਨਕ ਨਾਮ ਰੱਖਿਆ ਨਾ, ਮਾੜੀ ਮੋਟੀ ਲੱਜ ਰੱਖਿਆ ਕਰੋ ਇਹਦੀ। ਇਹ ਨਹੀਂ ਕਿ ਨਾਨਕ ਨਾਮ ਰੱਖ ਲਏ ਤੇ ਕੰਮ ਤੁਸੀਂ ਬਾਬਰਾਂ ਵਾਲੇ ਕਰੀ ਜਾਂਦੇ ਆ, ਕੰਮ ਤੁਸੀਂ ਜ਼ਾਲਮਾਂ ਵਾਲੇ ਕਰੀ ਜਾਂਦੇ ਆ। ਇਹਦੀ ਮਾੜੀ ਮੋਟੀ ਇੱਜ਼ਤ ਰੱਖੋ, ਜਿਹੜਾ ਪਰਚਾ ਬਣਦਾ ਦੋਸ਼ੀਆਂ ਤੇ ਦਿਓ, ਐਵੇਂ ਆਪਦੇ ਪੁੱਤ ਨਾ ਬਣਾਓ ਇਹਨਾਂ ਨੂੰ। ਇਹ ਜਿਹੜੀਆਂ ਮੈਂ ਇੰਸਪੈਕਟਰ ਆ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਜਿਹਨਾਂ ਦੇ ਦਿਮਾਗ ਨੂੰ ਹੰਕਾਰ ਚੜ੍ਹਿਆ, ਇਹ ਅੱਜ ਜਿਹੜੇ ਕੁਛ ਕਰ ਰਹੇ ਆ ਨਾ, ਇਹ ਭੁਗਤਣਾ ਪੈਣਾ ਉਹਨਾਂ ਨੂੰ। ਇਹ ਸਭ ਭੁਗਤ ਰਹੇ ਆ ਜਿਨ੍ਹਾਂ ਨੇ 95 84 ਮੌਕੇ ਮੁਕਾਬਲੇ ਬਣਾਏ। ਅੱਜ CBI ਦੀਆਂ ਕੋਰਟਾਂ 'ਚੋਂ ਜਿਹੜੀਆਂ ਸਜ਼ਾਵਾਂ ਹੋ ਰਹੀਆਂ ਉਹਨਾਂ ਨੂੰ, ਅੱਜ ਉਹਨਾਂ ਨੂੰ ਵੱਖ-ਵੱਖ ਕੋਰਟਾਂ ਦੇ ਵਿੱਚ ਸਜ਼ਾ, ਉੱਥੇ ਕੋਈ IPS ਅਫਸਰ ਨਹੀਂ ਮਗਰ ਖੜਦਾ, ਉੱਥੇ ਕੋਈ DSP ਜਿਹੜੇ ਵੱਡੇ ਅਧਿਕਾਰੀ ਆ ਉਹ ਨਹੀਂ ਮਗਰ ਖੜਦੇ। ਸੋ ਇਹਨਾਂ ਨੂੰ ਵੀ ਸ਼ਰਮ ਚਾਹੀਦੀ ਹੈ। ਤੁਸੀਂ ਯਾਰ ਇੱਕ ਪੁੱਤ ਦੇ ਸਾਹਮਣੇ ਦਾ ਪਿਓ ਐਂ ਕੁੱਟੇ, ਤੁਸੀਂ ਵੀਡੀਓ ਦੇਖੋ, ਉਹ ਗੱਡੀ 'ਚ ਵੀ ਬਹਿ ਗਿਆ, ਸਿੱਟਤਾ ਉਹਦੇ ਪੁੱਤ ਨੇ ਵੀ ਗੱਡੀ ਸਿੱਟ ਲਿਆ, ਵਿੱਚ ਬਹਿ ਕੇ ਵੀ ਲੱਤਾਂ ਮਾਰ ਰਹੇ ਇਹਨਾਂ ਦੇ ਇੰਸਪੈਕਟਰ। ਐਡਾ ਜ਼ੁਲਮ ਸੀ, ਐਡਾ ਕੀ ਜ਼ੁਲਮ ਸੀ ਉਹਦਾ? ਜੇ ਉਹ ਸ਼ਰਾਬ ਵੀ ਪੀ ਰਿਹਾ ਸੀ, ਜ਼ੁਲਮ ਨਹੀਂ ਸੀ? ਮੰਨ ਲਓ ਉਹਨੇ ਪੁਲਿਸ ਨੂੰ ਕੋਈ ਆ ਕੇ ਬੋਲੀ, ਉਹਨੇ ਧੱਕਾ ਵੀ ਮਾਰਤਾ, ਉਹਦਾ ਵੀ ਪਰਚਾ ਹੈਗਾ ਨਾ। ਐਡਾ ਜੁਰਮ ਤਾਂ ਨਹੀਂ ਸੀ? ਤੁਸੀਂ ਬੰਦੇ ਨੂੰ ਐ ਬੁਰੇ ਤਰੀਕੇ ਨਾਲ ਕੁੱਟੋ, ਉਹਦੀ ਬੇਇੱਜ਼ਤੀ ਕਰੋ, ਉਹ ਪਰਿਵਾਰ ਦੀ ਦੇਣ ਕੀ ਹੈ ਸਾਡੇ ਦੇਸ਼ ਨੂੰ? ਆ ਨਾਨਕ ਸਿੰਘ ਦੇ ਪਰਿਵਾਰ ਦਾ ਸਾਨੂੰ ਪਤਾ ਨਹੀਂ, ਆ ਜਿਹੜੇ ਤਿੰਨ ਚਾਰ ਇੰਸਪੈਕਟਰ ਇਹਨਾਂ ਦੇ ਪਰਿਵਾਰ ਦਾ ਪਤਾ ਨਹੀਂ ਕੀ ਦੇਣ ਹੋਊ ਕਿ ਨਾ ਦੇਣ ਹੋਊ। ਉਹਦੇ ਪਰਿਵਾਰ ਦੀ ਕੀ ਦੇਣ ਹੈ? ਵਰਲਡ ਵਾਰ 1 ਲੜੀ ਉਹਨਾਂ ਨੇ, ਵਰਲਡ ਵਾਰ 2 ਉਹ ਪਰਿਵਾਰ ਨੇ ਲੜੀ, ਪਾਕਿਸਤਾਨ ਨਾਲ ਜੰਗ ਪਰਿਵਾਰ ਨੇ ਲੜੀ, ਅੱਜ ਜਿਹੜੀ ਵੱਖੋ ਵੱਖਰੇ ਦੇਸ਼ ਦੀ ਜਿਹੜੀ ਸਰਹੱਦਾਂ ਤੇ ਯੋਗਦਾਨ ਉਹ ਪਰਿਵਾਰ ਨੇ ਪਾਇਆ। ਉਹ ਪਰਿਵਾਰ ਦਾ ਤਾਂ ਇੰਨਾ ਯੋਗਦਾਨ ਹੈ ਤੇ ਇਹਨਾਂ ਦਾ ਕੀ ਯੋਗਦਾਨ ਹੈ? ਇਹਨਾਂ ਦਾ ਯੋਗਦਾਨ ਇਹ ਹੈ ਕਿ ਇੱਕ ਪੁੱਤ ਮਾਰ ਕੇ ਆਏ ਸੀ, ਦੂਜਾ ਮਾਰ ਦੇਣਾ ਸੀ। ਹਾਲਾਂਕਿ ਉਹ ਕੋਈ ਵੀ ਮਾਮਲਾ ਸੀ, ਪਰ ਮਰਿਆ ਤਾਂ ਪੰਜਾਬ ਦਾ ਪੁੱਤ ਹੀ ਸੀ ਨਾ। ਆਹ ਵੀ ਪੰਜਾਬ ਦਾ ਪੁੱਤ ਹੀ ਮਾਰਤਾ ਸੀ ਨਾ। ਅਸੀਂ ਪਹਿਲਾਂ ਇੱਕ ਰੋਨੇ ਆ ਕਿ ਸਾਡੇ ਸਿੱਖਾਂ ਦੇ ਮੁੰਡੇ ਅਫਸਰ ਨਹੀਂ ਭਰਤੀ ਹੋ ਰਹੇ। ਸਾਡੇ ਵੱਡੇ ਵੱਡੇ ਰੈਂਕ ਤੇ ਸਾਡੇ ਜਰਨਲ ਹੁੰਦੇ ਸੀ ਫੌਜ ਦੇ ਕਿਸੇ ਟਾਈਮ, ਸਾਡੇ ਜਿਹੜੇ ਸਿੱਖ ਹੁੰਦੇ ਸੀਗੇ। ਅੱਜ ਸਾਡੇ ਕਿੰਨੀ ਗਿਣਤੀ ਘਟ ਗਈ, ਤੇ ਜਿਹੜੇ ਸਾਡੇ ਅਜੇ ਵੀ ਜਿਹੜੇ ਨੌਜਵਾਨ ਪੰਜਾਬ ਫੌਜ ਦੇ ਵਿੱਚ ਅਫਸਰ ਹੈ, ਉਹਨਾਂ ਨਾਲ ਸਾਡਾ ਆਹ ਵਤੀਰਾ ਹੈ, ਉਹਨਾਂ ਨੂੰ ਅਸੀਂ ਆਹ ਸਨਮਾਨ ਦੇ ਰਹੇ ਹਾਂ। ਦੇਸ਼ ਦੀ ਧਰਤੀ ਦੇ ਉੱਤੇ ਫੌਜੀਆਂ ਨਾਲ ਅਜਿਹਾ ਬਹੁਤ ਘੱਟ ਵਾਪਰਦਾ, ਜੇ ਵਾਪਰਦਾ ਤਾਂ ਪੂਰਾ ਦੇਸ਼ ਨੂੰ ਗੁੱਸਾ ਆਉਂਦਾ, ਤੇ ਪੰਜਾਬ ਦੇ ਵਿੱਚ ਵਰਤਾਇਆ ਪੰਜਾਬ ਪੁਲਿਸ ਨੇ। ਅਸਲ 'ਚ ਪੰਜਾਬ ਪੁਲਿਸ ਦੇ ਮੂੰਹ ਨੂੰ ਖੂਨ ਲੱਗ ਚੁੱਕਿਆ ਆ। ਲਗਾਤਾਰ ਮੁਕਾਬਲੇ ਤੇ ਮੁਕਾਬਲੇ ਤੇ ਮੁਕਾਬਲੇ ਬਣਾਈ ਜਾ ਰਹੇ ਆ। ਸਵੇਰੇ ਉੱਠ ਖੜੋ ਇੱਕ ਮੁਕਾਬਲਾ, ਸਵੇਰੇ ਉੱਠ ਖੜੋ ਦੂਜਾ ਮੁਕਾਬਲਾ। ਇਹ ਜਿਹੜੇ ਲੋਕ ਤਾੜੀਆਂ ਮਾਰ ਕੇ ਖੁਸ਼ ਹੁੰਦੇ ਆ, ਜਿੱਦਾਂ ਅੱਗ ਇਹਨਾਂ ਦੇ ਘਰਾਂ 'ਚ ਆ ਗਈ, ਇਹਨਾਂ ਨੂੰ ਪਛਤਾਵਾ ਹੋਣਾ ਲੋਕਾਂ ਨੂੰ। ਇਹ ਅੱਜ ਤੁਹਾਨੂੰ ਲੱਗਦਾ ਕਿ ਇਹ ਜੀ ਤਾਂ ਮਾੜੇ ਬੰਦਿਆਂ ਨੂੰ, ਮੈਨੂੰ ਐਂ ਦੱਸੋ, ਕਈ ਲੋਕ ਕਹਿੰਦੇ ਆ ਕਿ ਸ਼ਰੀਫ ਬੰਦੇ ਨੂੰ ਕੀ ਡਰ ਹੈ ਪੁਲਿਸ ਦਾ? ਸ਼ਰੀਫ ਬੰਦੇ ਨੂੰ, ਗੁੰਡਿਆਂ ਨੂੰ ਡਰ ਹੈ। ਕੈਪਟਨ ਜਿਹੜੇ ਕਰਨਲ ਸਾਹਿਬ ਸੀ, ਇਹ ਗੁੰਡੇ ਸੀ, ਬਦਮਾਸ਼ ਸੀ, ਇਹਨਾਂ ਨੂੰ ਕਿਉਂ ਕੁੱਟਿਆ? ਫਿਰ ਉਦੋਂ ਆ ਜਾਓ, ਪੁਰਾਣੇ ਸਮੇਂ ਚਲੇ ਜਾਓ, ਜਸਵੰਤ ਸਿੰਘ ਖਾਲੜਾ ਬਦਮਾਸ਼ ਸੀ, ਗੁੰਡਾ ਸੀ, ਹਿਊਮਨ ਰਾਈਟ ਦੀ ਗੱਲ ਕਰਦਾ ਸੀ, ਮੁਕਾਬਲਾ ਬਣਾਇਆ। ਸਾਡੇ ਜਥੇਦਾਰ ਕੌਂਕੇ ਸਾਹਿਬ ਬਦਮਾਸ਼ ਸੀ, ਗੁੰਡੇ ਸੀ, ਉਹਨਾਂ ਦਾ ਮੁਕਾਬਲਾ ਬਣਾਇਆ। ਹਜ਼ਾਰਾਂ ਪੰਜਾਬ ਦੇ ਨੌਜਵਾਨਾਂ ਦਾ ਇਹਨਾਂ ਨੇ ਮੁਕਾਬਲਾ ਬਣਾਇਆ, ਉਹ ਗੁੰਡੇ ਬਦਮਾਸ਼ ਸੀ ਸਾਡੇ। ਅਸਲ ਪੁਲਿਸ ਦਾ ਡਰ ਗੁੰਡਿਆਂ ਬਦਮਾਸ਼ਾਂ ਨੂੰ ਨਹੀਂ ਹੁੰਦਾ, ਪੁਲਿਸ ਦਾ ਡਰ ਹੁੰਦਾ ਸ਼ਰੀਫ ਬੰਦੇ ਨੂੰ। ਇਹ ਤੰਗ ਕਰਦੇ ਸ਼ਰੀਫ ਬੰਦੇ ਨੂੰ। ਸੋ ਇਸ ਕਰਕੇ ਜਿਹੜੀ ਇਹ ਘਟਨਾ ਵਾਪਰੀ ਹੈ, ਸਿੱਧਾ ਜ਼ਿੰਮੇਵਾਰੀ ਦੇ ਲਈ ਨਾਨਕ ਸਿੰਘ ਆ, ਜਿਹੜਾ ਹਜੇ ਤੱਕ ਵੀ ਗੁੰਡਿਆਂ ਨੂੰ ਬਚਾ ਰਿਹਾ ਆਪਦਿਆਂ ਨੂੰ। ਤੇ ਨਾਨਕ ਸਿੰਘ SSP, ਉਹ ਨਾਨਕ ਦੇ ਨਾਮ ਨੂੰ ਤੁਸੀਂ ਲਾਜ ਨਾ ਲਾਓ। ਉਹਦਾ ਨਾਂ ਜਿਹੜੇ ਤੁਸੀਂ ਨਾਂ ਰੱਖ ਲਿਆ, ਚਲੋ ਨਾਂ ਰੱਖ ਲਿਆ ਹੋਊਗਾ, ਪਰ ਉਹ ਨਾਂ ਤੇ ਬਰਕਰਾਰ ਰਹੋ, ਕੁਛ ਕਾਰਵਾਈ ਕਰੋ, ਉਹ ਪਰਿਵਾਰ ਨੂੰ ਸ਼ਾਂਤੀ ਮਿਲੇ ਮਾੜੀ ਮੋਟੀ। ਜੇ ਐਂ ਤੁਸੀਂ ਸੋਚੋਗੇ ਕਿ ਤੁਸੀਂ ਆਪਦੇ ਬੰਦਿਆਂ ਨੂੰ ਬਚਾ ਲਓਗੇ, ਤਾਂ ਪਰਿਵਾਰ ਕਹਿੰਦਾ ਅਸੀਂ ਹਾਈ ਕੋਰਟ, ਸੁਪਰੀਮ ਕੋਰਟ ਤੱਕ ਜਾਣ ਨੂੰ ਤਿਆਰ ਹੈ, ਅਸੀਂ ਬਖਸ਼ਣਾ ਨਹੀਂ। ਇੱਜ਼ਤ ਰੱਖ ਲਓ, ਉਹਨਾਂ ਤੇ ਪਰਚਾ ਦਰਜ ਕਰਕੇ ਉਹਨਾਂ ਨੂੰ ਤੁਰਦੇ ਕਰੋ। ਤੇ ਮੈਂ ਇੱਕ ਹੋਰ ਗੱਲ ਜਿਹੜੀ ਗੱਲ ਕਰਨੀ ਚਾਹੁੰਦਾ, ਉਹ ਮੈਂ ਤੁਹਾਨੂੰ ਦੱਸਦਾ। ਮੈਂ ਇੱਕ ਬੜੀ ਜਿਹੜੀ ਚੀਜ਼ ਦੇ ਉੱਤੇ ਇਹ ਸਾਰੀ ਗੱਲ ਬਣਾਈ ਗਈ ਕਿ ਉਹਨਾਂ ਦੀ ਦਾਰੂ ਪੀਤੀ ਸੀ, ਉਹ ਪੀਤੀ ਸੀ, ਫਿਰ ਇਹ ਰਿਪੋਰਟ ਜਿਹੜੀ ਹੈ, ਜਿਹੜੀ ਉਹ ਰਿਪੋਰਟ ਹੈ ਰਜਿੰਦਰਾ ਹਸਪਤਾਲ ਦੀ, ਉਹ ਫਿਰ ਝੂਠੀ ਹੈ। ਉਸ ਤੋਂ ਅੱਗੇ ਆ ਜਾਓ, 5 ਘੰਟੇ ਤੋਂ 6 ਘੰਟੇ ਉਹ ਪਰਿਵਾਰ ਇਲਾਜ ਨੂੰ ਤਰਸ ਰਿਹਾ ਐਮਰਜੈਂਸੀ ਦੇ ਵਿੱਚ। ਭਗਵੰਤ ਸਿੰਘ ਮਾਨ ਕਹਿੰਦਾ ਨਾ ਇਲਾਜ ਮੁਫਤ ਹੈ, ਪਰਿਵਾਰ ਕਹਿੰਦੇ ਅਸੀਂ ਭੱਜ ਕੇ ਪੈਸੇ ਨਹੀਂ ਲੈ ਕੇ ਗਏ, ਹਾਲਾਂਕਿ ਪਰਿਵਾਰ ਕੋਲੇ ਪੈਸੇ ਦੀ ਕਮੀ ਨਹੀਂ, ਪਰ ਭੱਜ ਕੇ ਪੈਸੇ ਨਹੀਂ ਲੈ ਕੇ ਗਏ। ਤਾਂ ਉੱਥੇ 5 ਘੰਟੇ ਸਾਡਾ ਇਲਾਜ ਨਹੀਂ ਕੀਤਾ। ਇਲਾਜ ਪੈਸਿਆਂ ਕਰਕੇ ਨਹੀਂ, ਬਸ ਪੈਸੇ ਤੇ ਦਾ ਡਿਲੇ ਕੀਤਾ ਗਿਆ। ਅਸਲ ਇਲਾਜ ਕਿਹਾ ਸੀ ਕਿ ਪੁਲਿਸ ਵੱਲੋਂ ਆਰਡਰ ਸੀ ਕਿ ਕੋਈ ਬਾਹਲੀ ਗੌਰ ਨਹੀਂ ਕਰਨੀ। ਨਾਨਕ ਸਿੰਘ ਮੈਡਮ ਨੂੰ ਰਾਜੀਨਾਮਾ ਕਰਨ ਲਈ ਦਬਾਅ ਪਾ ਰਹੇ ਆ, DSP ਰਾਜੀਨਾਮਾ ਕਰਨ ਲਈ ਦਬਾਅ ਪਾ ਰਹੇ ਆ। ਹੱਦ ਹੋ ਗਈ, ਤੁਸੀਂ ਇਨਸਾਫ ਤਾਂ ਕੀ ਦੇਣਾ, ਤੁਸੀਂ ਦਬਾਅ ਪਾ ਰਹੇ ਹੋ। ਸੋ ਜੇ ਲੋਕ ਪੰਜਾਬ ਦੇ ਇਸ ਮੁੱਦੇ ਤੇ ਨਾ ਬੋਲੇ, ਇਸ ਪਰਿਵਾਰ ਦੇ ਨਾਲ ਨਾ ਖੜੇ, ਤਾਂ ਮੈਂ ਤੁਹਾਨੂੰ ਇਹ ਦੱਸ ਦਿੰਦਾ, ਅੱਜ ਕਰਨਲ ਸੀ, ਕੁੱਟਿਆ ਗਿਆ, ਰੌਲਾ ਪੈ ਗਿਆ, ਜਿੱਦੇ ਤੁਹਾਨੂੰ ਕੁੱਟਿਆ ਕਿਸੇ ਨੇ ਬੋਲਣਾ ਵੀ ਨਹੀਂ। ਤੇ ਪੁਲਿਸ ਕੁੱਟੂਗੀ ਜ਼ਰੂਰ, ਕਿਉਂਕਿ ਪੁਲਿਸ ਦਾ ਸੁਭਾਅ ਹੈ, ਪੁਲਿਸ ਦਾ ਇਹ ਵਤੀਰਾ ਰਹਿੰਦਾ। ਜੇ ਤੁਸੀਂ ਸੋਚੋ ਕਿ ਗੱਡੀਆਂ ਮਗਰ ਲਿਖਿਆ ਕਿ ਪੁਲਿਸ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ, ਸੇਵਾ ਵਿੱਚ ਹਾਜ਼ਰ ਨਹੀਂ ਹੁੰਦੀ, ਦੂਜੀ ਸੇਵਾ 'ਚ ਹਾਜ਼ਰ ਹੁੰਦੀ ਹੈ। ਜਿਹੜੇ ਲੋਕਾਂ ਨੂੰ ਇਹ ਭੁਲੇਖਾ ਹੋਵੇ ਕਿ ਸਾਡੀਆਂ ਯਾਰੀਆਂ ਪੁਲਿਸ ਨਾਲ ਹੈ, ਸਾਡੀਆਂ ਲਿਹਾਜ਼ਾਂ ਪੁਲਿਸ ਨਾਲ ਹੈ, ਅਸੀਂ ਪੁਲਿਸ ਦੇ ਟਾਊਟ ਹੈ, ਸਾਡਾ ਕੁਛ ਨਹੀਂ ਹੋ ਸਕਦਾ, ਇਹ ਸਭ ਟਾਊਟਾਂ ਟੂਟਾਂ ਨੂੰ ਸਭ ਨੂੰ ਮਾਂਜ ਦਿੰਦੀ ਹੁੰਦੀ ਹੈ ਜਦੋਂ ਇਹਨਾਂ ਦੇ ਆਪ ਦੀ ਆਈ ਤੇ ਆ ਜੇ। ਸੋ ਇਸ ਕਰਕੇ ਅੱਜ ਜਿਹੜਾ ਕੁਛ ਪੁਲਿਸ ਦਾ ਵਤੀਰਾ ਰਿਹਾ, ਜਿਸ ਤਰੀਕੇ ਨਾਲ ਪੁਲਿਸ ਨੇ ਕਾਰਵਾਈ ਕੀਤੀ ਆ, ਬੜੀ ਮੰਦਭਾਗੀ ਹੈ ਕਿ ਇੱਕ FIR 'ਚ ਵੀ ਜਿਹੜੇ ਦੋਸ਼ੀ ਆ ਉਹਨਾਂ ਦਾ ਨਾਮ ਨਾ ਪਾਉਣਾ। ਹੁਣ 45 ਦਿਨਾਂ ਦੀ ਜਾਂਚ ਹੋਊਗੀ। ਮੈਨੂੰ ਐਂ ਦੱਸੋ, ਪੁਲਿਸ ਨੇ ਜਾਂਚ ਕਰਨੀ ਹੈ, ਪੁਲਿਸ ਦੀ ਜਾਂਚ ਕਰਨੀ ਹੈ, ਕਦੋਂ ਸਜ਼ਾ ਦੇ ਦੂਗੀ? ਪਹਿਲੀ ਗੱਲ ਤਾਂ ਇਹ ਕੇਸ ਕਿਸੇ ਜਿਹੜੀ ਹੈ ਆਜ਼ਾਦਾਨਾ ਜਿਹੜੀ ਏਜੰਸੀ ਆ ਉਹਦੇ ਕੋਲੇ ਜਾਣਾ ਚਾਹੀਦਾ, ਕੋਈ ਜੁਡੀਸ਼ੀਅਲ ਜਾਂਚ ਹੋਵੇ, ਕੋਈ CBI ਦੀ ਜਾਂਚ ਹੋਵੇ। ਪੁਲਿਸ ਕੋਲੋਂ ਇਹਦੇ 'ਚ ਕੋਈ ਉਮੀਦ ਨਹੀਂ, ਕਿਉਂਕਿ ਪੁਲਿਸ ਤਾਂ ਸਬੂਤ ਮਿਟਾਉਣ ਤੇ ਲੱਗੀ ਵੀ ਹੈ। ਜਿਸ ਤਰੀਕੇ ਦੀ CCTV ਹੈ, ਸਾਰਾ ਕੁਝ ਸਬੂਤ ਪਏ ਆ, MLR ਕੱਟੀ ਗਈ ਹੈ, ਹਾਲੇ ਤੱਕ ਗੋਂਗਲੂਆਂ ਤੋਂ ਮਿੱਟੀ ਝਾੜੀ ਹੈ। ਤੇ ਇਹ ਸਭ ਦੇ ਜ਼ਿੰਮੇਵਾਰ SSP ਨਾਨਕ ਸਿੰਘ ਹੈ, ਜਿਨ੍ਹਾਂ ਨੇ ਛੇਤੀ IG ਜਾਂ DIG ਬਣ ਜਾਣਾ, ਪਰ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਕਿ ਰੈਂਕ ਤਾਂ ਤੁਸੀਂ ਲਈ ਜਾ ਰਹੇ ਹੋ, ਪਰ ਜਿਹੜਾ ਨਿਭਾਉਣ ਵਾਲੇ ਫਰਜ਼ ਹੈ ਜ਼ਰੂਰ ਨਿਭਾਓ।